ਅਸੀਂ ਐਤਵਾਰ ਆ ਸਾਡੇ, ਅੱਜ ਅਸੀਂ ਕੋਲਸ ਆਏ ਆ। ਇਹ ਕੋਲਸ ਗਰੋਸਰੀ ਸਟੋਰ ਆ ਜੀ, ਤੇ ਅਸੀਂ ਨਾ ਘਰ ਦਾ ਅੱਜ ਸਮਾਨ ਜਾਂ ਗਰੋਸਰੀ ਹੁੰਦੀ ਉਹ ਲੈਣ ਆਏ ਆ ਅਸੀਂ ਜੀ। ਤੇ ਬਸ ਜਾ ਰਹੇ ਆ, ਕੀ ਕੀ ਲਵਾਂਗੇ ਤੁਹਾਨੂੰ ਦੱਸਾਂਗੇ ਸਾਰਾ ਕੁਝ ਅੱਗੇ। ਬਸ ਐਂਡ ਤੱਕ ਮੇਰੇ ਨਾਲ ਜੁੜੇ ਰਹੋ ਜੀ ਤੁਸੀਂ। ਆਹ ਕੋਲਸ ਆ ਜੀ, ਇੱਥੋਂ ਸਾਡਾ ਕਿਰਾਨੇ ਦਾ ਸਮਾਨ ਮਿਲਦਾ, ਗਰੋਸਰੀ ਦਾ ਸਮਾਨ ਮਿਲਦਾ ਸਾਰਾ। ਆਹ ਦੇਖ ਲਓ। ਹਾਂਜੀ, ਅੱਜ ਮੌਸਮ ਬਹੁਤ ਵਧੀਆ, ਧੁੱਪ ਨਿਕਲੀ ਹੋਈ ਹੈ ਜੀ। ਇੱਥੋਂ ਹੁਣ ਆਪਾਂ ਸਮਾਨ ਲੈਣ ਚੱਲੇ, ਕੀ ਕੀ ਚਾਹੀਦਾ ਤੁਹਾਨੂੰ ਅੰਦਰ ਜਾ ਕੇ ਮੈਂ ਦਿਖਾਉਣਾ ਸਾਰਾ ਕੁਝ ਹੀ।
ਇਹ 'ਚ ਕਿਹੜਾ ਹੁਣ ਆਪਾਂ ਆਪਣੀ ਦੇਣੀ, ਆਪਾਂ ਤਾਂ ਸਟੋਰ 'ਚ ਹੋਣਾ।
ਹੂੰ ਹੂੰ
ਆਪਣੀ ਤਾਂ ਆਵਾਜ਼ ਹੀ ਆਊਗੀ।
ਹਾਂ, ਕੀ ਲੈਣਾ ਤੂੰ ਦੱਸ। ਆਪਾਂ
ਪਹਿਲਾਂ ਬ੍ਰੈਡ ਦੇਖ ਲਓ ਇੱਧਰ।
ਬ੍ਰੈਡ ਤਾਂ ਉਧਰ ਆ, ਬ੍ਰੈਡ ਦੂਜੇ ਆ, ਆਪਾਂ ਸੇਬ ਲੈ ਲਈਏ। ਹਾਂਜੀ, ਹਾਂ ਸੇਬ ਅਲਫਾਫਾ ਲਓ,
ਇਹ 'ਚ ਆਪਣੀ ਨਹੀਂ ਪਾਉਣੀ ਆਪਾਂ ਨੇ।
ਆਪਾਂ ਸੇਬ ਲੈਣੇ ਆਹ। ਸੇਬ ਪਾ ਲਓ ਇਹਦੇ ਵਿੱਚੋਂ, ਇਹਦੇ ਵਿੱਚੋਂ ਪਾ ਲਓ। ਆਹ ਲੈ ਲਓ ਇਹਨਾਂ ਚੋਂ ਸੇਬ, ਆ ਲਓ, ਆਹ ਫੜੋ, ਇਹ ਫੜੋ।
ਠੀਕ ਹੈ।
ਠੀਕ ਹੈ, ਮੈਂ ਸੇਬ ਪਾਉਂਦਾ। ਇਹ ਤਾਂ ਮੈਂ ਨਾ ਹੀ ਬਸ ਸੇਬ ਆ ਗਿਆ ਆਪਣਾ। ਹੋਰ ਹੋਰ ਆਪਾਂ ਫਰੂਟ ਕੀ ਲੈਣਾ ਜੀ? ਹੋਰ ਕੀ ਲਈਏ?
ਇੱਕ ਆਹ ਇੱਕ ਆਹ ਪਾ ਲਓ, ਕੀ ਆ।
ਆਹ ਨਾਸ਼ਪਾਤੀ, ਇਹ ਪੀਅਰ ਆ, ਪੀਅਰ ਇੱਕ ਆਹ ਲੈਣਾ। ਜ਼ਿਆਦਾ ਪੱਕੇ ਲੈਣਾ ਕਿ ਠੀਕ ਠੀਕ ਲਵਾਂ?
ਇੱਕ ਠੀਕ ਲੈ ਲਓ, ਇੱਕ ਪੱਕਿਆ ਲੈ ਲਓ।
ਸਖਤ ਨੇ ਪਰ
ਇਹ ਬਣ ਜਾਂਦੇ ਹੁੰਦੇ, ਇੱਕ ਦਿਨ 'ਚ ਬਣ ਜਾਣੇ, ਬਸ ਦੋ ਬਹੁਤ ਨੇ।
ਆਹ ਇੱਕ ਨਰਮ ਆ।
ਇਹ ਨਹੀਂ ਯਾਰ, ਐ ਨਹੀਂ ਗੱਲ ਬਣਨੀ ਇਹਦੀ।
ਹਾਂਜੀ, ਕਿੱਦਾਂ ਜੀ?
ਇਹ ਤਾਂ ਹੈ ਆਪਣੀ, ਜਿਵੇਂ ਜਿਵੇਂ ਆਪਾਂ ਕੱਢ ਕੇ ਚੀਜ਼ਾਂ ਲਵਾਂ।
ਆਹ ਸਬਜ਼ੀਆਂ ਵਾਲਾ ਸੈਕਸ਼ਨ ਹੈ, ਆਹ ਦੇਖ ਲਓ ਸਬਜ਼ੀਆਂ ਪਈਆਂ ਨੇ ਜੀ। ਆਹ ਟਮਾਟਰ ਪਏ ਨੇ ਤੇ ਆਹ ਖੀਰਾ ਪਿਆ ਜੀ। ਦੇਖ ਲਓ ਖੀਰਾ ਕਿਵੇਂ ਜੀ, ਛੇ ਡਾਲਰ ਨੱਬੇ ਸੈਂਟ ਦਾ ਕਿੱਲੋ ਆ ਜੀ। ਇੰਡੀਆ ਰੁਪਏ ਵਿੱਚੋਂ ਵੀਹ ਰੁਪਏ ਦਾ ਮਿਲ ਜਾਂਦਾ ਕਿੱਲੋ। ਆਹ ਟਮਾਟਰ ਦੇਖ ਲਓ ਜੀ, ਨੌ ਡਾਲਰ ਨੱਬੇ ਸੈਂਟ ਦੇ ਕਿੱਲੋ, ਤੀਹ ਚਾਲੀ ਰੁਪਏ ਕਿੱਲੋ ਇੰਡੀਆ ਟਮਾਟਰ ਮਿਲ ਜਾਂਦੇ ਨੇ। ਦੇਖ ਲਓ ਜੀ, ਆਹ ਸਬਜ਼ੀਆਂ ਨੇ ਸਾਰੀਆਂ। ਆਹ ਦੇਖ ਲਓ, ਇਹ ਹੈਗੇ ਆਵਾਕਾਡੋ। ਇਹ ਇੱਕ ਆਵਾਕਾਡੋ ਹੈਗਾ ਇੱਕ ਡਾਲਰ ਤੀਹ ਸੈਂਟ ਦਾ ਜੀ। ਆਵਾਕਾਡੋ ਤਾਜ਼ੇ ਨੇ, ਵਧੀਆ ਹੁੰਦੇ ਨੇ ਇਹ ਜੀ, ਇਹ ਖਾਣੇ ਚਾਹੀਦੇ। ਇਹ ਨਾ ਆਪਣਾ ਕੋਲੈਸਟਰੋਲ ਠੀਕ ਰਹਿੰਦਾ ਇਹਦੇ ਨਾਲ ਖਾਣ ਨਾਲ। ਆਹ ਡਰਾਈ ਫਰੂਟ ਪਿਆ ਦੇਖ ਲਓ ਜੀ, ਇਹ ਸਾਰਾ ਡਰਾਈ ਫਰੂਟ ਆ ਜੀ। ਦੇਖ, ਇਹ ਸਾਰਾ ਡਰਾਈ ਫਰੂਟ ਪਿਆ ਦੇਖ ਲਓ। ਆਹ ਰੇਟ ਲੱਗਿਆ ਹੋਇਆ ਇਹਨਾਂ ਦਾ ਡਰਾਈ ਫਰੂਟਾਂ ਦਾ। ਤੇ ਗਾਜੂ ਤੇ ਆਹ ਦੇਖੋ ਇੱਧਰ ਜੀ, ਆਹ ਰੇਟ ਹੈ ਇਹਦਾ।
ਗਾਜਰ, ਗਾਜਰ, ਗਾਜਰ ਵੀ।
ਆਹ ਦੁੱਧ ਪਿਆ ਸਾਡੇ ਇੱਥੇ ਜੀ। ਆਹ ਦੁੱਧ ਦੇਖ ਲਓ, ਇਹਦਾ ਪੀਪੀਆਂ ਚ ਆਉਂਦਾ ਹੈ ਜੀ। ਦੋ ਲੀਟਰ ਦੀ ਪੀਪੀਆਂ ਆਉਂਦੀਆਂ, ਤਿੰਨ ਲੀਟਰ ਦੀ ਪੀਪੀਆਂ ਹੁੰਦੀਆਂ ਨੇ। ਤੇ ਗਾਵਾਂ ਦਾ ਦੁੱਧ ਹੁੰਦਾ ਉਰੇ ਜੀ, ਮੱਝਾਂ ਦਾ ਦੁੱਧ ਨਹੀਂ ਆਉਂਦਾ ਹੈਗਾ ਜੀ। ਮੈਂ ਤੁਹਾਨੂੰ ਰੇਟ ਦਿਖਾ ਦੇਣਾ ਦੁੱਧ ਦਾ ਜੀ। ਦੁੱਧ ਦਾ ਰੇਟ ਹੈਗਾ ਜਿਹੜੀ ਦੋ ਲੀਟਰ ਹੈਗਾ ਉਹ ਹੈਗਾ ਤਿੰਨ ਡਾਲਰ ਦਸ ਸੈਂਟ ਜੀ।
ਤਿੰਨ ਰੁਪਈਏ ਦਸ ਪੈਸੇ ਦੋ ਲੀਟਰ ਜੀ। ਤੇ ਜਿਹੜਾ ਤਿੰਨ ਲੀਟਰ ਦੁੱਧ ਆ, ਉਹ ਪੀਪੀ ਹੈਗੀ ਆਪਣੀ ਸਾਢੇ ਚਾਰ ਡਾਲਰ ਦੀ। ਆ ਆਂਡੇ ਪਏ ਨੇ ਜੀ। ਆ ਫ੍ਰੀ ਰੇਂਜ ਆਂਡੇ ਆ, ਜਿਹਨੂੰ ਆਪਾਂ ਪੰਜਾਬੀ ਦੇਸੀ ਆਂਡੇ ਕਹਿ ਦਿੰਦੇ ਆ ਜੀ। ਦੇਖ ਲਓ ਜੀ, ਇਹੀ ਖਾਣੇ ਚਾਹੀਦੇ ਦੇਸੀ ਆਂਡੇ ਆਪਾਂ ਨੂੰ। ਆ ਪੰਪਕਿਨ ਪਿਆ ਜੀ, ਕੱਦੂ ਆ। ਆ ਪਿਆ ਬੀਟ ਰੂਟ ਜੀ, ਇਹ ਸਲਾਦ ਦੇ ਕੰਮ ਆਉਂਦਾ ਆ। ਆ ਸਬਜ਼ੀਆਂ ਪਈਆਂ ਨੇ ਫਰੈਸ਼ ਜੀ ਸਾਰੀਆਂ, ਇਹ ਤਾਜ਼ੀਆਂ ਸਬਜ਼ੀਆਂ ਨੇ ਇਹ ਜੀ। ਜਿਹੜੀ ਚੀਜ਼ ਚਾਹੀਦੀ ਆਪਾਂ ਲੈ ਲਓ ਜੀ। ਆਹ ਦੇਖੋ, ਸਾਰਾ ਸਮਾਨ ਪਿਆ ਇੱਥੇ ਜੀ। ਆਹ ਸਾਰਾ ਮੀਟ ਵਾਲਾ ਸੈਕਸ਼ਨ ਆ ਜੀ ਸਾਰਾ, ਦੇਖ ਲਓ ਜੀ ਕਿੰਨਾ ਟੰਗਿਆ ਹੋਇਆ। ਇਹ ਸਾਰਾ ਇੱਥੇ ਆ ਬੀਫ ਕੱਟਿਆ ਪਿਆ ਜੀ। ਆਹ ਦੇਖ ਲਓ ਬੀਫ, ਬੀਫ ਦੇ ਪੀਸ। ਆਹ ਚਿਕਨ ਕੱਟਿਆ ਪਿਆ ਦੇਖੋ। ਸਾਰਾ ਬੀਫ ਵਾਲਾ ਸੈਕਸ਼ਨ ਆ ਜੀ ਇਹ। ਬੀਫ, ਚਿਕਨ ਸਾਰਾ ਕੁਝ ਮਿਲਦਾ ਇੱਥੇ ਜੀ। ਆ ਮੱਛੀਆਂ ਪਈਆਂ ਨੇ ਜੀ। ਇਹ ਸੀ ਫੂਡ ਆ ਸਾਰਾ, ਦੇਖ ਲਓ ਜੀ। ਇਹ ਸਾਰਾ ਸੀ ਫੂਡ ਮਿਲਦਾ ਇੱਥੋਂ। ਹਾਂਜੀ, ਆਹ ਦੇਖ ਲਓ, ਆਹ ਕੇਕੜੇ ਪਏ ਨੇ, ਜਿਹਨੂੰ ਪ੍ਰਾਊਨ ਕਹਿੰਦੇ ਨੇ ਜੀ। ਆਹ ਦੇਖੋ, ਲਾਰਜ ਬਲੈਕ ਟਾਈਗਰ ਪ੍ਰਾਊਨ ਪੱਚੀ ਡਾਲਰ ਦਾ ਕਿਲੋ ਆ ਜੀ। ਆਹ ਦੇਖ ਲਓ, ਇਹ ਸਾਰਾ ਸੀ ਫੂਡ ਪਿਆ, ਚਿੰਕੇ ਖਾਂਦੇ ਨੇ ਜ਼ਿਆਦਾ। ਕੇਕ ਪਏ ਨੇ, ਆਹ ਬ੍ਰੈਡ ਪਈ, ਆਪਾਂ ਲੈਣੀ ਆ ਬ੍ਰੈਡ ਹੁਣ ਜੀ। ਬ੍ਰੈਡ ਖਾਣੀ ਆਪਾਂ ਹੋਲ ਮੀਲ ਜੀ। ਆਹ ਦੇਖ ਲਓ, ਆਹ ਸਾਰੀਆਂ ਬ੍ਰੈਡਾਂ ਪਈਆਂ ਨੇ ਜੀ। ਆਪਾਂ ਇੱਕ ਬ੍ਰੈਡ ਚਾਹੀਦੀ ਆਪਾਂ ਨੂੰ ਜੀ। ਆਹ ਪਾਸਤਾ ਫੂਡ ਪਿਆ, ਇਟਾਲੀਅਨ ਫੂਡ ਜੀ। ਆਹ ਪਾਸਤਾ ਦੇਖ ਲਓ, ਆਹ ਪਾਸਤੇ ਨੇ ਜੀ ਕਿਸਮ ਦੇ ਬਣਾ, ਇਹ ਜ਼ਿਆਦਾਤਰ ਇਟਾਲੀਅਨ ਹੁੰਦਾ ਜੀ ਆਹ ਜੀ। ਦੇਖ ਲਓ ਜੀ, ਇਹ ਪਾਸਤਾ ਜੀ। ਆਹ ਪਾਸਤਾ ਪਿਆ ਕੀ ਕਿਸਮ ਦਾ ਜੀ, ਦੇਖ ਲਓ ਜੀ। ਆਹ ਦੇਖੋ ਜੀ, ਹਾਫ ਪ੍ਰਾਈਸ ਸਮਾਨ ਲੱਗਿਆ ਹੁੰਦਾ, ਇਦਾਂ ਸਪੈਸ਼ਲ ਲੱਗਿਆ ਹੁੰਦਾ, ਫਰੰਟ ਤੇ ਲਾ ਦਿੰਦੇ ਨੇ। ਆਹ ਸਮਾਨ ਲੈ ਲਓ, ਹਾਫ ਪ੍ਰਾਈਸ। ਕੋਲਗੇਟ ਹੁੰਦਾ, ਇਦਾਂ ਹੁੰਦਾ ਸਾਰਾ ਕੁਝ, ਦੇਖ ਲਓ ਜੀ। ਹਾਂਜੀ, ਆ ਆਹ ਹਾਫ ਪ੍ਰਾਈਸ ਸਮਾਨ ਲੱਗਿਆ ਹੋਇਆ, ਦੇਖ ਲਓ ਜੀ। ਇਦਾਂ ਸਪੈਸ਼ਲ ਲੱਗ ਜਾਂਦਾ ਸਮਾਨ ਆਹ ਹਾਫ ਪ੍ਰਾਈਸ। ਆਹ ਦੇਖੋ ਜੀ, ਹੁਣ ਚੱਲੇ ਹਾਂ ਅਸੀਂ ਪੇ ਕਰਨ। ਅਸੀਂ Grocery ਲੈ ਲਈ ਆ ਤੇ ਪੇ ਕਰਾਂਗੇ ਜੀ। ਇੱਥੇ ਆ ਪੇ ਕਰੀ ਦੇ ਮਸ਼ੀਨ ਦੇ, ਆਹ ਦੇਖ ਲਓ ਜੀ, ਆਹ ਸਕੈਨ ਕਰੀ ਜਾਣਾ ਤੇ ਇਹ ਪੇ ਕਰਨੇ ਨੇ ਬਸ ਜੀ। ਆਹ ਇਹ ਸਮਾਨ ਲੈ ਲਿਆ ਜੋ ਸਾਨੂੰ ਚਾਹੀਦਾ ਜੀ, ਅਸੀਂ ਲੈ ਲਿਆ ਜੀ। ਤੇ ਆਹ ਦੇਖੋ, ਸਕੈਨ ਕਰੋ ਇਹਨੂੰ। ਆਹ ਸਕੈਨ ਹੋ ਗਿਆ, ਥੱਲੇ ਰੱਖ ਦੇਣੇ ਆ ਜੀ, ਉੱਥੇ ਪੈਸੇ ਬਣੀ ਜਾਂਦੇ ਨੇ। ਆਹ ਦੇਖ ਲਓ ਜੀ। ਬਸ ਆਖਰ ਜੇ ਆਪਾਂ ਕਾਰਡ ਨਾਲ ਪੇ ਕਰਨੇ, ਕਾਰਡ ਨਾਲ ਇੱਥੋਂ ਹੋ ਜਾਣਗੇ। ਜੇ ਆਪਾਂ ਕੈਸ਼ ਪਾਉਣੇ ਆ ਤਾਂ ਆਹ ਜਿੱਥੇ ਹਰੀ ਲਾਈਟ ਬਲਿੰਕ ਕਰਦੀ ਹੈ, ਇੱਥੇ ਕੈਸ਼ ਹੋ ਜਾਣੇ ਨੇ ਜੀ। ਇੱਥੋਂ ਕੈਸ਼ ਪਾ ਦੇਣੇ ਨੇ ਜੀ। ਹਾਂਜੀ, ਆਹ ਇੱਦਾਂ ਸਕੈਨ ਹੋ ਜਾਂਦੇ ਨੇ ਜੀ। ਪੇ ਕਰ, ਪੇ ਕਰ card with green, press green card ਖਿੱਚੋ, ਪੇ ਹੋ
Please remove your card and take your items.
और ਸੋ और सीधा आगे ਕਰ ਲਓ।
Where are you?
ਆ ਗਈ, ਪੇ ਹੋ ਗਏ ਪੈਸੇ ਸਾਰੇ, ਹੋ ਗਈ,
I first
ਕੱਢ ਲਓ ਬਸ। ਆਲ ਡਨ, ਸ਼ੋਪਿੰਗ ਹੋ ਗਈ ਸਾਡੀ ਜੀ। ਹੁਣ ਚੱਲੇ ਘਰ ਵਾਪਸ।